ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, 6 ਵੱਜ ਰਹੇ ਨੇ। ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ ਰਹਿਰਾਸ। ਤੇ ਟਾਈਮ ਹੈਗੇ ਆ ਜੀ 6 ਵੱਜ ਰਹੇ ਨੇ ਸਵੇਰ ਦੇ। ਤੇ ਰਾਤੀ ਮੀਂਹ ਪੈ ਲਿਆ ਆਪਣੇ, ਹਨਾ। ਆਹ ਦੇਖੋ, ਵਿਹੜਾ ਜਿਹੜਾ ਪੂਰਾ ਗਿੱਲਾ ਹੋਇਆ ਪਿਆ। ਤੁਹਾਨੂੰ ਆਪਾਂ ਬਾਹਰ ਦਾ ਵਿਊ ਦਿਖਾ ਕੇ ਲਿਆਈਏ। ਪਾਪਾ ਜੀ ਨੇ ਗੇਟ ਖੋਲ੍ਹਤੇ ਸੀਗੇ ਸਵੇਰੇ ਸਵੇਰੇ। ਜਿਹੜੀ ਆ ਬੇਲ ਹੈ ਨਾ ਆਪਣੀ, ਇਹ ਨਾ ਬਹੁਤ ਜ਼ਿਆਦਾ ਮਤਲਬ ਕਿ ਉਹ ਦੇਖੋ ਕਿਵੇਂ ਇੱਧਰ ਨੂੰ ਹੋ ਗਈ, ਬਾਹਲੀ ਜ਼ਿਆਦਾ ਉਹ ਹੋਈ ਪਈ ਹੈ। ਇਹਦੀ ਨਾ ਕਟਿੰਗ ਕਰਾਂਗੇ। ਆਹ ਕੌਣ ਆ? ਆਲਟੋ ਗੱਡੀ ਹੈ ਤੇ ਕੋਈ ਰਸਤਾ ਭੁੱਲਿਆ ਆ। ਓਏ, ਗੱਡੀ ਤਾਂ ਉੱਥੇ ਹੀ ਖੜ ਗਈ, ਇੰਡੀਕੇਟਰ ਲਾ ਕੇ ਹੋ ਗਈ ਬੈਕ। ਕੋਈ ਰਸਤਾ ਭੁੱਲਿਆ ਹੈ ਇੱਧਰ ਦਾ। ਆਹ ਦੇਖੋ, ਬੈਕ ਹੋ ਰਹੀ ਹੈ। ਲੋ ਜੀ, ਜੀਰੀਆਂ 'ਚ ਪਾਣੀ ਛੱਡਿਆ ਹੈ ਹੁਣ। ਉਹ ਸਾਹਮਣੇ ਆਪਣੀ ਇੱਕ ਕੰਪਨੀ ਆ ਰਹੀ ਹੈ, ਮਤਲਬ ਕੰਪਨੀ ਆਪਣਾ ਬਣਾ ਰਹੀ ਹੈ ਬਿਲਡਿੰਗ ਵਗੈਰਾ ਜੀ। ਲੋ ਜੀ, ਗੱਡੀ ਤਾਂ ਹੋ ਗਈ ਬੈਕ। ਆਹ ਜਿਹੜੀ ਡੇਗ ਹੈ ਨਾ, ਛਾਂਗਣੀ ਆ ਆਪਾਂ ਨੇ। ਛਾਂਗ ਕੇ ਨਾ ਇਹਨੂੰ ਫਿਰ ਇੱਥੋਂ ਪਤਾ ਜਿਹਾ ਲੱਗੀ ਜਾਏਗਾ। ਆਹ ਦੇਖੋ, ਮੀਂਹ ਪਿਆ ਹੋਇਆ ਰਾਤ ਦਾ। ਤੇ ਇੱਧਰ ਫੁੱਲ ਬੂਟੇ ਦੇਖੋ ਹੁਣ, ਇਹਨਾਂ ਦੀ ਕਟਿੰਗ ਕਰਕੇ ਇਹਨਾਂ ਦੀ ਸਫਾਈ ਕਰੂੰਗੀ ਮੈਂ। ਆਹ ਵਾਲਾ ਦੇਖੋ ਆਪਣਾ ਬੂਟਾ ਕਿੰਨਾ ਸੋਹਣਾ ਹੋ ਗਿਆ, ਮਤਲਬ ਕਿ ਉਹ ਬਣ ਗਿਆ ਇਹਦਾ ਦਰਖਤ ਜਿਹਾ, ਇਹਦਾ ਬਾਲੇ ਦਾ ਜਾੜ ਜਿਹਾ ਬਣਿਆ ਪਿਆ ਹੈ। ਤੇ ਸਵੇਰੇ ਸਵੇਰੇ ਆਪਾਂ ਨੇ ਧੋ ਲਿਆ ਸਿਰ, ਹਨਾ, ਸਾਜਰੇ, ਕਿਉਂਕਿ ਮੈਂ ਰਾਤੀ ਅਲਸੀ ਵਾਲਾ ਪੇਸਟ ਸੀ ਜਿਹੜਾ ਲਾ ਕੇ ਨਾ ਪੈ ਗਈ ਸੀਗੀ, ਕਿਉਂਕਿ ਫਿਰ ਦਿਨ 'ਚ ਨਾ ਲਾਇਆ ਨਹੀਂ ਜਾਂਦਾ ਹੈਗਾ। ਜੇ ਕਿਧਰੇ ਜਾਣਾ ਹੋਵੇ ਨਾ, ਫਿਰ ਫਟਾਫਟ ਧੋ ਲਓ ਤੇ ਟਾਈਮ ਨਹੀਂ ਲੱਗਦਾ ਹੈਗਾ। ਟਾਈਮ ਮਤਲਬ ਕਿ ਪੇਸਟ ਲੱਗੇ ਨੂੰ ਟਾਈਮ ਨਹੀਂ ਉਹ ਹੁੰਦਾ, ਹਨਾ, ਜੈਲ ਜੀ ਨੂੰ। ਤੇ ਮੈਂ ਪਤਾ ਕੀ ਕਰਿਆ, ਮੈਂ ਰਾਤੀ 10 ਕੁ ਵਜੇ ਲਾ ਕੇ, ਹਨਾ, ਆਪਣਾ ਉਹ ਕਰਕੇ ਪੇਸਟ ਨੂੰ ਲਾ ਕੇ, ਕਲਚਰ ਨਾਲ ਬੰਨ੍ਹ ਕੇ ਤੇ ਉੱਪਰ ਇਹ ਲਿਫਾਫੇ ਦੀ ਕੈਪ ਚੜ੍ਹਾ ਲਈ ਸੀਗੀ ਤੇ ਸਵੇਰੇ ਉੱਠ ਕੇ 4 ਵਜੇ ਸਿਰ ਧੋ ਲਿਆ। ਬਸ ਉਸ ਤੋਂ ਬਾਅਦ 'ਚ ਫੇਰ ਪੈ ਗਈ, ਕਿਉਂਕਿ ਅੱਜ ਉਦੋਂ ਨੂੰ ਛੁੱਟੀ ਸੀਗੀ। ਮੈਂ ਕਿਹਾ ਚਲੋ ਅੱਜ ਆਪਾਂ ਹੀ ਮੌਜਾਂ ਮਨਾਈਏ, ਹਨਾ। ਤੇ ਇੱਧਰ ਕਬਾੜ ਬਹੁਤ ਜੰਮ ਗਿਆ। ਆਹ ਦੇਖੋ, ਫੇਰ ਕਬਾੜ ਦੁਬਾਰੇ ਜੰਮ ਗਿਆ ਇੱਧਰ। ਆਪਣੇ ਨਾ ਪੇਠੇ ਦੋ ਤਿੰਨ, ਚਾਰ ਪੇਠੇ ਲੱਗੇ ਨੇ ਬਸ, ਉਸ ਤੋਂ ਬਾਅਦ 'ਚ ਕੋਈ ਪੇਠਾ ਨਹੀਂ ਲੱਗਿਆ ਹੈਗਾ। ਦੇਖੋ ਬੈਂਗਣ ਲੱਗ ਰਹੇ ਨੇ, ਛੋਟੇ ਛੋਟੇ ਨੇ ਹਜੇ ਤਾਂ। ਮੈਂ ਸੋਚਦੀ ਵੀ ਥੋੜ੍ਹੇ ਵੱਡੇ ਹੋ ਜਾਣ, ਹਨਾ।
ਇਹਨਾਂ ਦੀ ਵੀ ਨਾ ਗਡਾਈ ਕਰ ਹੋ ਗਈ ਆ, ਦੇਖੋ। ਉਹ ਲੱਗ ਰਹੀ ਇਹਨਾਂ ਨੂੰ, ਸੁੰਡੀ ਜਿਹੀ ਨਹੀਂ ਹੁੰਦੀ ਹੈਗੀ ਜਿਹੜੀ। ਆਹ ਦੇਖੋ, ਕੀ ਪੇਠੇ ਦੀ ਬੇਲ ਸਾਰੀ ਸੁੱਕ ਜਿਹੀ ਗਈ ਆਹ। ਪੇਠਾ ਹੋਰ ਕੋਈ ਨਹੀਂ ਲੱਗਿਆ ਤੇ ਘੀਆ ਨੂੰ ਫਲ ਬਹੁਤ ਆ ਰਹੇ, ਪਰ ਰਹਿੰਦਾ ਨਹੀਂ ਹੈਗਾ, ਝੜ ਜਾਂਦਾ ਹੈ, ਪਤਾ ਨਹੀਂ ਕੀ ਗੱਲ ਹੈ। ਆਹ ਦੇਖੋ, ਇੱਕ ਆਹ ਲੱਗ ਰਹੀ, ਥੋੜ੍ਹੀ ਵੱਡੀ ਹੋ ਗਈ। ਤੇ ਆਹ ਮੈਂ ਇਹਦੇ ਵਿੱਚ ਗਡਾਈ ਕਰੀ ਸੀਗੀ ਕੱਲ੍ਹ, ਪਤਾ ਨਹੀਂ ਪਰਸੋਂ। ਕਬਾੜ ਸਾਰਾ ਹਨਾ ਸਾਫ਼ ਕਰਾਇਆ ਸੀਗਾ ਆਪਾਂ ਨੇ ਆਹ ਲੇਬਰ ਤੋਂ, ਪਰ ਫਿਰ ਜੰਮ ਗਿਆ। ਮੀਂਹ ਪੈਂਦਾ ਇੱਕ ਜੰਮ ਜਾਂਦਾ ਹੈ। ਅਮਰੂਦ ਦੇਖੀਏ ਕੋਈ ਸਵੇਰੇ ਸਵੇਰੇ। ਜਦੋਂ ਸਕੂਲ ਊਧਮ ਨੂੰ ਸਕੂਲ ਭੇਜਦੀ ਹੁੰਦੀ ਹਾਂ ਨਾ, ਉਦੋਂ ਨਾ ਮੈਂ ਅਮਰੂਦ ਦੇ ਕੋਲੇ ਆ ਕੇ ਖੜ੍ਹ ਜਾਂਦੀ ਹਾਂ, ਮਤਲਬ ਕਿ ਅਮਰੂਦ ਤੋੜ ਕੇ। ਹੁਣ ਤਾਂ ਫਿਰ ਵੀ ਘੱਟ ਗਏ ਹਨਾ, ਨਹੀਂ ਪਹਿਲਾਂ ਤਾਂ ਮੈਂ ਚੁੰਨੀ 'ਚ ਪਾ ਲੈਂਦੀ ਸੀਗੀ ਹਨਾ, ਮਤਲਬ ਕਿ ਕੋਲਾ ਸਾਰਾ ਪੂਰਾ ਅਮਰੂਦਾਂ ਦਾ ਭਰ ਜਾਂਦਾ ਸੀਗਾ। ਸਰਦਾਰ ਜੀ ਤੇ ਉਦੋਂ ਪਏ ਨੇ ਹਜੇ ਸੁੱਤੇ, ਉਹ ਸੋ ਰਹੇ ਨੇ। ਮੈਂ ਕਿਹਾ ਵੀ ਉੱਠ ਜਾ ਹੁਣ। ਸਵੇਰੇ ਸਵੇਰੇ ਹੈ ਨਾ ਅਮਰੂਦ ਖਾਣ 'ਚ, ਉਹ ਵੀ ਘਰ ਦੇ ਬਿਨਾਂ ਰੇਹ ਸਪਰੇਅ ਤੋਂ ਹਨਾ, ਮਜ਼ਾ ਹੀ ਲੱਗ ਗਿਆ। ਆਏ ਓਏ, ਬਾਲ ਕਿੱਥੋਂ ਲੱਗ ਗਿਆ। ਤੇ ਜਦੋਂ ਆਪਾਂ ਰਾਤੀ ਲਾਈਵ ਆਏ ਸੀਗੇ ਨਾ, ਮੇਰੀ ਇੱਕ ਪਤਾ ਨਹੀਂ ਭੈਣ ਸੀਗੀ, ਪਤਾ ਨਹੀਂ ਭਰਾ ਸੀਗਾ, ਉਹਨਾਂ ਨੇ ਕਮੈਂਟ ਕਰਿਆ ਸੀਗਾ, ਕਹਿੰਦੇ ਵੀ ਇਹ ਵਾਲੇ ਬੂਟਿਆਂ ਦਾ ਨਾਮ ਕੀ ਆ? ਇਹ ਵਾਲੇ ਬੂਟਿਆਂ ਦਾ ਨਾਮ ਨਾ ਮੈਂ ਤੁਹਾਨੂੰ ਅੱਜ ਪਤਾ ਕਰਕੇ ਦੱਸ ਦੂੰਗੀ ਵੀ ਕੀ ਨਾਮ ਹੈ ਇਹਨਾਂ ਦਾ। ਵੈਸੇ ਇਹਨਾਂ ਨੂੰ ਲਵ ਪਤਾ ਨਹੀਂ ਕੀ ਉਹ ਵੀ ਕਹਿੰਦੇ ਸੀਗੇ। ਕਹਿੰਦੇ ਜੇ ਘਰ 'ਚ ਦੋ ਲਾਈਏ, ਕਹਿੰਦੇ ਪਿਆਰ ਬਹੁਤ ਬਣਿਆ ਰਹਿੰਦਾ। ਮੈਂ ਕਿਹਾ ਸਾਡੇ ਘਰ 'ਚ ਤਾਂ ਵਾਧੂ ਨੇ, ਵੀ ਜੋੜਾ ਲਾਉਣਾ ਚਾਹੀਦਾ ਇਹਨਾਂ ਦਾ। ਕਾਫੀ ਕੋਠੀਆਂ 'ਚ ਦੇਖੇ ਮੈਂ ਹਨਾ, ਬਹੁਤ ਲਾਏ ਹੁੰਦੇ, ਪਰ ਉਹਨਾਂ ਦੇ ਨਾ ਗਮਲੇ 'ਚ ਲਾਏ ਹੁੰਦੇ, ਛੋਟੇ ਛੋਟੇ ਹੁੰਦੇ ਆ। ਤੇ ਆਹ ਵਾਲਾ ਤਾਂ ਆਪਣੇ ਐਤਕੀ ਇਸ ਵਾਰੀ ਨਾ ਬਾਹਲਾ ਹੀ ਵੱਡਾ ਹੋ ਗਿਆ। ਆਹ ਦੇਖੋ, ਇੱਕ ਆਹ ਲਾਇਆ ਹੋਇਆ। ਇਹ ਮੈਂ ਦੁਪਹਿਰ ਖੜੀ ਲਾਈ ਸੀ, ਇੱਧਰ ਤੋੜ ਗਏ। ਬਸ ਧਾਰ ਕੱਢਾਂਗੇ ਫਿਰ ਆਪਾਂ। ਦੇਖੋ ਤੁਲਸੀ ਦੇਖੋ ਆਪਣੇ ਵਾਧੂ ਜੰਮ ਰਹੀ ਹੈ। ਬਸ ਹੁਣ ਜਦੋਂ ਤੁਲਸੀ ਜੰਮ ਜਾਣੀ ਹੈ, ਫਿਰ ਨਾ ਇੱਥੇ ਕੁਛ ਨਹੀਂ ਦਿਸਿਆ ਕਰਨਾ, ਕੋਈ ਫੁੱਲ ਬੂਟਾ ਕੁਛ ਵੀ ਨਹੀਂ ਦਿਸਿਆ ਕਰਨਾ, ਸਾਰੇ ਲੁਕ ਜਾਣੇ ਆ, ਕਿਉਂਕਿ ਤੁਲਸੀ ਜ਼ਿਆਦਾ ਹੋ ਜਾਂਦੀ ਹੈ ਨਾ। ਵਿਹੜਾ ਤਾਂ ਆਪਣੇ ਸੰਭਰਤ ਸੀਗਾ ਪਰਸੋਂ। ਆਹ ਦੇਖੋ, ਵਿਹੜੇ ਦੀ ਸਫਾਈ ਕਰੀ ਸੀਗੀ, ਪਰ ਜਿਹੜਾ ਕਬਾੜ ਹੈ ਨਾ, ਫੇਰ ਜੰਮਣਾ ਸ਼ੁਰੂ ਹੋ ਜਾਂਦਾ ਹੁਣ, ਜਿਵੇਂ ਉਹ ਮੀਂਹ ਮਿਲਦਾ ਨਾ, ਪਾਣੀ ਲੱਗਦਾ। ਆਹ ਦੇਖੋ, ਪੰਛੀਆਂ ਦੀ ਡਾਰ ਦਿਖਾਵਾਂ ਤੁਹਾਨੂੰ ਸਵੇਰੇ ਸਵੇਰੇ ਜਾਂਦੀ, ਕਿੰਨੀ ਸੋਹਣੀ ਲੱਗ ਰਹੀ ਹੈ।
ਤੇ ਆਪਣੇ ਘਰੇ ਜਿਹੜੀ ਚਿੜੀ ਨੇ ਆਲਣਾ ਪਾਇਆ ਹੋਇਆ ਹੈ ਨਾ, ਚਿੜੀ ਨੇ ਬੱਚੇ ਦੇ ਤੇ ਰੋਜ਼ ਚਿੜੀ ਮੈਨੂੰ ਲੱਗਦਾ ਵੀ ਖਾਣਾ ਖਿਲਾਉਂਦੀ ਉਹਨਾਂ ਨੂੰ ਹਨਾ, ਦਾਣਾ ਪਾਉਂਦੀ ਹੈ। ਆ ਦੇਖੋ, ਇੱਦਾਂ ਦੀ ਚਿੜੀ ਨੇ ਬੈਠੀ ਹੈ, ਇੱਕ ਵਿੱਚ ਬੈਠੀ ਹੈ ਆਲਣੇ 'ਚ ਤੇ ਇੱਕ ਆ ਬੈਠੀ ਹੈ। ਇੱਕ ਉਹ ਤੁਹਾਨੂੰ ਆਲਣੇ 'ਚ ਦਿਸਦਾ ਹੋਣਾ, ਉਹ ਉੱਡ ਗਈ, ਦੋਨੋਂ ਉੱਡ ਗਈਆਂ। ਆ ਦੇਖੋ। ਲੋ ਜੀ, ਕੰਮ ਕਾਰ ਆਪਣੇ ਸਾਰੇ ਨਿਬੜ ਗਏ ਸੀਗੇ ਤੇ ਮੈਂ ਪੈ ਵੀ ਲਈ ਹਨਾ। ਤੇ ਟਾਈਮ ਹੋ ਰਿਹਾ ਜੀ ਸਵੇਰ ਦੇ 11:45, ਮਤਲਬ ਕਿ ਦੁਪਹਿਰ ਦੇ 11:45 ਹੋ ਰਹੇ ਨੇ। ਤੇ ਰੋਟੀ ਵਗੈਰਾ ਆਪਾਂ ਨੇ ਬਣਾ ਲਈ ਸੀਗੀ ਹਨਾ, ਦੁਪਹਿਰ ਦੀ ਵੀ ਬਣ ਗਈ ਆਪਣੀ। ਤੇ ਅੱਜ ਮੈਂ ਬਣਾਏ ਸੀਗੇ ਨਮਕੀਨ ਚੌਲ ਸਵੇਰੇ ਹਨਾ, ਪਹਿਲਾਂ ਰੋਟੀ ਬਣਾਈ, ਫਿਰ ਨਮਕੀਨ ਚੌਲ ਬਣਾਏ। ਤੇ ਬਸ ਹੁਣ ਸਰਦਾਰ ਜੀ ਮੇਰੇ ਗਏ ਹੋਏ ਨੇ ਖੇਤਾਂ ਵਿੱਚ ਤੇ ਬਾਹਰ ਬੱਦਲਵਾਈ ਹੋਈ ਪਈ ਹੈ, ਧੁੱਪ ਬਿਲਕੁਲ ਨਹੀਂ ਹੈਗੀ, ਬੱਦਲਵਾਈ ਬਹੁਤ ਹੈ। ਤੇ ਬਸ ਊਧਮ ਨੂੰ ਸਿਰ ਨਵਾਇਆ ਹਨਾ, ਮਸਾਂ ਹੀ ਸਿਰ ਨਵਾਇਆ ਊਧਮ ਨੂੰ ਅੱਜ ਮੈਂ, ਦੋ ਚਾਰ ਛੱਡੀਆਂ ਹਨਾ ਚਪੇੜਾਂ ਫਿਰ ਉਹਦੇ, ਕਿਉਂਕਿ ਸਿਰ ਨਹਾਉਣ 'ਚ ਨਹੀਂ ਆਉਂਦਾ ਹੈਗਾ। ਸਿਰ ਨਾ ਨਵਾਓ ਇਹਨਾਂ ਨੂੰ, ਜਿੰਨਾ ਮਰਜ਼ੀ ਦੇਰ ਘੁਮਾਈ ਜਾਓ, ਪਤਾ ਕਿਆ ਕਹਿਣਗੇ, ਬਾਲ ਰੱਖਣੇ ਆ, ਸਿਰ ਨਹੀਂ ਧੋਣਾ ਹੈਗਾ। ਫਿਰ ਦੋ ਚਾਰ ਛੱਡੀਆਂ ਐਨ ਚੰਗੀਆਂ, ਫਿਰ ਸਿਰ ਨਹਾਇਆ। ਹੁਣ ਬਾਲ ਖੋਲ੍ਹੇ ਨਹੀਂ, ਫਿਰ ਹੁਣ ਬਾਲ ਖੋਲ੍ਹੇ। ਤੇ ਹੁਣ ਬਸ ਤੇ ਨੌਮੀ ਆਉਣ ਵਾਲੀ ਹੈ ਹਨਾ, ਸੇਮੀਆਂ ਵੱਟਣ ਦੀ ਸਲਾਹ ਕਰ ਰਹੀ ਸੀਗੀ ਵੀ ਸੇਮੀਆਂ ਵੱਟ ਲੈਣੀ। ਚੱਕਰਾ ਲੱਭ ਰਹੀ ਸੀਗੀ, ਮੈਂ ਕਿਹਾ ਚਲੋ ਪਹਿਲਾਂ ਆਪਾਂ ਤੁਹਾਡੇ ਨਾਲ ਥੋੜੀ ਵੀਡੀਓ ਸ਼ੇਅਰ ਕਰ ਲਈ, ਪਹਿਲਾਂ ਤੁਹਾਨੂੰ ਫੁੱਲ ਦਿਖਾਣੇ ਦੁਪਹਿਰ ਖਿੜੀ ਦੇ। ਆਹ ਦੇਖੋ, ਤਿਤਲੀ ਫਿਰ ਰਹੀ ਹੈ ਪੀਲੇ ਰੰਗ ਦੀ। ਦੇਖੋ ਕਿੰਨੇ ਸੋਹਣੇ ਫੁੱਲ ਹੋਏ ਪਏ ਨੇ। ਤੇ ਜਿਹੜੇ ਇੱਧਰ ਲਾਏ ਸੀਗੇ, ਇਹਨਾਂ ਨੂੰ ਰਾਤੀ ਮੀਂਹ ਪਿਆ, ਉਹ ਚੱਲ ਗਏ ਹਨਾ। ਆ ਮੈਂ ਯੈਲੋ ਵਾਲੀ ਜਿਹੜੀ ਕੰਟੀਨ ਦੇ ਵਿੱਚੋਂ ਲੈ ਕੇ ਆਈ ਸੀਗੀ ਆਹ ਦੁਪਹਿਰ ਖੇੜੀ। ਇੱਕ ਮੈਨੂੰ ਕਮੈਂਟ ਵੀ ਆਇਆ, ਕਹਿੰਦੇ ਚੋਰੀ ਕਰ ਲਈ। ਚੋਰੀ ਨਹੀਂ ਕੀਤੀ ਸੀਗੀ, ਉੱਥੇ ਸਾਰੇ ਘੁੰਮ ਰਹੇ ਸੀਗੇ, ਸਾਰਿਆਂ ਦੇ ਸਾਹਮਣੇ ਤੋੜੀ ਸੀਗੀ। ਫਿਰ ਕੀ ਆ, ਇਹਦੇ ਤਾਂ ਦੋ ਡੱਕੇ ਤੋੜੋ। ਹੁਣ ਇਹ ਦੋ ਕੁ ਡੱਕੇ ਲੈ ਕੇ ਆਈ ਸੀਗੀ ਮੈਂ। ਇਹ ਵੀ ਦੱਸ ਦਿੰਦੀ ਤੁਹਾਨੂੰ ਕਿੱਥੋਂ ਲੈ ਕੇ ਆਈ। ਇਹ ਮੈਂ ਨੀਲਮ ਹਸਪੀਟਲ ਦੇ ਵਿੱਚੋਂ ਲੈ ਕੇ ਆਈ ਸੀਗੀ। ਇਹਨੂੰ ਲੈ ਕੇ ਆਈ ਨੂੰ ਹੋ ਗਏ 3-4 ਸਾਲ ਤਾਂ ਹੋ ਗਏ ਇਹਨੂੰ ਲੈ ਕੇ ਆਈ ਨੂੰ। ਦੋ ਚਾਰ ਡੱਕੇ ਲਾਏ ਸੀਗੇ, ਉਹਦੇ ਨਾਲ ਇੰਨੀ ਫੈਲ ਗਈ। ਮੈਂ ਤਾਂ ਇੱਥੇ ਵੀ ਸਾਰਿਆਂ ਨੂੰ ਵੰਡ ਦਿੰਦੀ ਹਾਂ ਹਨਾ। ਇੱਕ ਸਾਡੇ ਘਰੇ ਮਤਲਬ ਕਿ ਪਤਾ ਨਹੀਂ ਬਿਜਲੀ ਵਾਲਾ ਆਇਆ ਸੀ, ਪਤਾ ਨਹੀਂ ਕੌਣ ਹਨਾ, ਉਹ ਕਹਿੰਦਾ ਮੈਂ ਆਹ ਫੁੱਲ ਲੈ ਜਾਵਾਂ? ਮੈਂ ਕਿਹਾ ਲੈ ਜਾਓ, ਤਾਂ ਐਂ ਤੋੜ ਤੋੜ ਕੇ ਟਾਹਣੀਆਂ ਲੱਗ ਜਾਣੀਆਂ। ਸਗੋਂ ਮੈਂ ਆਪਣੀ ਇੱਕ ਫਰੈਂਡ ਨੂੰ ਦੇ ਕੇ ਆਣੀ ਹੈ। ਤੇ ਚੱਕਰ ਨਹੀਂ ਲੱਭ ਰਿਹਾ ਹੈਗਾ ਹਨਾ। ਮੈਂ ਸੋਚਦੀ ਸੀ ਕਿ ਵੀ ਚੱਕਰੇ ਤੇ ਸੇਮੀਆਂ ਵੱਟ ਲੂੰਗੀ। ਤੇ ਇੱਧਰ ਗਰਿੱਲ ਲੱਗ ਰਹੀ ਹੈ, ਮਾਸੀ ਕੇ ਘਰ ਮਿਸਤਰੀ ਲੱਗਿਆ ਹੋਇਆ ਹੈ। ਗਰਿੱਲ ਲੱਗ ਕੇ ਫਿਰ ਐ ਹਨਾ ਬੱਚਿਆਂ ਨੂੰ ਸੌਖਾ ਹੋ ਜਾਊਗਾ, ਜਿਵੇਂ ਬੱਚੇ ਘੁੰਮਦੇ ਆ ਉੱਪਰ ਹਨਾ।
ਇੱਧਰ ਹਜੇ ਕਬਾੜ ਸਾਰਾ ਰਹਿੰਦਾ ਸੰਭਰਨਾ। ਚਰੀ ਨੂੰ ਵਾਢਾ ਲਾ ਲਿਆ। ਚਰੀ ਦਾ ਘੱਟ ਹੈ ਇਹਦੇ ਵਿੱਚ, ਜਿਹੜੀ ਉਹ ਨਹੀਂ ਹੁੰਦੀ ਹੈਗੀ ਝਿੰਜਣ ਜੀ, ਉਹ ਜ਼ਿਆਦਾ ਹੈ। ਤੇ ਹੁਣ ਦੱਸਦੀ ਮੈਂ ਤੁਹਾਨੂੰ ਮੇਰੇ ਪਾਪਾ ਨੂੰ ਕੀ ਹੋਇਆ ਸੀਗਾ, ਹਨਾ। ਰਾਤੀ ਕਾਫੀ ਸਾਰਿਆਂ ਨੇ ਕਮੈਂਟ ਕਰੇ, ਹਨਾ, ਲਾਈਵ ਦੇ ਵਿੱਚ ਵੀ ਤੁਹਾਡੇ ਪਾਪਾ ਨੂੰ ਕੀ ਹੋ ਗਿਆ ਸੀਗਾ, ਕਿਉਂਕਿ ਪਹਿਲਾਂ ਤਾਂ ਅਸੀਂ ਦੱਸਿਆ ਨਹੀਂ ਹੈਗਾ, ਹਨਾ, ਨਾ ਦੱਸਣ ਨੂੰ ਦਿਲ ਜਾ ਕਰਿਆ, ਹਨਾ, ਕਿਉਂਕਿ ਇੱਕਦਮ ਹੀ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ। ਪਰ ਹੁਣ ਤਾਂ ਕਾਫੀ ਜ਼ਿਆਦਾ ਫਰਕ ਹੈ। ਲਓ ਜੀ, ਹੁਣ ਆਪਾਂ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰੀਏ। ਮੇਰੇ ਪਾਪਾ ਨੂੰ ਜੀ ਪਤਾ ਨਹੀਂ 25 ਤਰੀਕ ਸੀਗੀ, ਪਤਾ ਨਹੀਂ 26 ਤਰੀਕ ਸੀਗੀ, ਕੁਛ ਯਾਦ ਜਿਹਾ ਨਹੀਂ ਹੈਗਾ, ਮਤਲਬ ਕਿ ਮੇਰੇ ਬਰਥਡੇ ਤੋਂ ਬਾਅਦ ਚ, ਹਨਾ, ਐਂ ਸੀਗਾ ਕੁਛ, 25-26 ਤਰੀਕ ਸੀਗੀ, ਹਨਾ, ਜਦੋਂ ਪਾਪਾ ਨੂੰ, ਹਨਾ, ਅਧਰੰਗ ਹੋ ਗਿਆ। ਪਾਪਾ ਨਾ ਗੱਡੀ ਤੇ ਹੀ ਸੀਗੇ, ਮੇਰੇ ਪਾਪਾ ਸਿਲੰਡਰਾਂ ਵਾਲੀ ਗੱਡੀ ਚਲਾਉਂਦੇ ਆ, ਹਨਾ। ਲਾਲੜੂ ਸੀਗੇ, ਉੱਥੇ ਸੁੱਤੇ ਪਏ ਸੀਗੇ। ਸਵੇਰੇ ਕਹਿੰਦੇ, ਮੰਮੀ ਕਹਿੰਦੇ ਵੀ 5 ਵਜੇ ਫੋਨ ਆਇਆ ਮੈਨੂੰ ਵੀ ਜਤਿੰਦਰ ਨੂੰ ਭੇਜ ਦੇ, ਮੇਰੀ ਬਾਂਹ ਖੜ ਗਈ, ਹਨਾ। ਸਗੋਂ ਮੰਮੀ ਨੇ ਮੋਟਰਸਾਈਕਲ ਤੇ, ਹਨਾ, ਜਤਿੰਦਰ ਨੂੰ ਭੇਜ ਦਿਆ, ਰੋਟੀ ਰੂਟੀ ਵਗੈਰਾ ਬਣਾ ਕੇ ਸਾਰਾ ਕੁਛ। ਉਹਨੇ ਦੁਬਾਰੇ ਫੇਰ ਫੋਨ ਆ ਕੇ ਕਹਿੰਦੇ ਵੀ ਮੀਂਹ ਬਹੁਤ ਪੈਣ ਲੱਗ ਗਿਆ ਇੱਥੇ, ਵੀ ਤੁਸੀਂ ਗੱਡੀ 'ਚ ਆਇਓ, ਹਨਾ। ਫਿਰ ਮੰਮੀ ਜਤਿੰਦਰ ਨੂੰ ਫੋਨ ਕਰੀ ਜਾਵੇ, ਕਰੀ ਜਾਵੇ, ਹਨਾ। ਜਤਿੰਦਰ ਫਿਰ ਭਗੌਰੇ ਤੋਂ ਮੁੜ ਕੇ ਆਇਆ ਦੁਬਾਰੇ ਫੇਰ, ਹਨਾ। ਮਤਲਬ ਕਿ ਚਾਚਾ ਜੀ ਉਹਨਾਂ ਦੀ ਗੱਡੀ ਲੈ ਕੇ ਗਏ, ਹਨਾ, ਮੰਮੀ ਗਏ ਨਾਲ। ਇੱਕ ਤਾਂ ਜਿਹੜਾ ਆਪਣਾ ਇਹ ਸ਼ੰਭੂ ਬਾਰਡਰ ਬੰਦ ਕੀਤਾ ਹੋਇਆ ਬੈਰੀਅਰ, ਹਨਾ, ਇਹਦੇ ਕਰਕੇ ਬਹੁਤ ਔਖਾ ਹੈ ਨਾ, ਫਿਰ ਪਿੰਡਾਂ ਦੇ ਵਿੱਚ ਦੀ ਲੰਘ ਕੇ ਗਏ। ਫਿਰ ਮੰਮੀ ਕਹਿੰਦੇ ਉੱਥੋਂ ਮਤਲਬ ਕਿ ਉਤਾਰਿਆ, ਹਨਾ, ਗੱਡੀ ਦੇ ਵਿੱਚੋਂ, ਮਤਲਬ ਕਿ ਇਹ ਵਾਲੀ ਖੱਬੀ ਬਾਂਹ, ਹਨਾ, ਬਿਲਕੁਲ ਵੀ ਐਂ ਹੋ ਗਿਆ ਸੀਗਾ ਵੀ ਹੈ ਹੀ ਨਹੀਂ। ਜਤਿੰਦਰ ਕਹਿੰਦਾ ਐਂ ਪੁੱਛੇ ਪਾਪਾ ਵੀ ਮੇਰੀ ਬਾਂਹ ਕਿੱਥੇ ਗਈ, ਕਹਿੰਦਾ ਮੈਂ ਕਿਹਾ ਵੀ ਨਾਲ ਹੀ ਹੈ, ਹਨਾ, ਕਿਉਂਕਿ ਉਹਦੇ ਵਿੱਚ ਬਿਲਕੁਲ ਜਾਨ ਨਹੀਂ ਰਹੀ ਬਾਂਹ 'ਚ। ਇਹ ਤਾਂ ਪਰਮਾਤਮਾ ਦਾ ਸ਼ੁਕਰ ਹੈ, ਹਨਾ, ਵੀ ਪਾਸੇ ਦੀ ਨਹੀਂ ਸਾਰੇ ਤੇ ਪਿਆ ਜਾਂ ਕਿਤੇ ਮੂੰਹ ਤੇ ਨਹੀਂ ਪਿਆ ਜਾਂ ਕੁਛ ਇੱਦਾਂ ਦਾ ਨਹੀਂ ਹੋਇਆ, ਹਨਾ। ਕਿਉਂਕਿ ਇਹ ਅਧਰੰਗ, ਹਨਾ, ਮੇਰੇ ਪਾਪਾ ਨੂੰ ਅੱਜ ਤੋਂ 13 ਸਾਲ ਪਹਿਲਾਂ ਹੋਇਆ ਸੀਗਾ, ਮੇਰੇ ਵਿਆਹ ਤੋਂ 2 ਮਹੀਨੇ ਪਹਿਲਾਂ, ਜਾਣੀ ਕਿ 2012 ਦੇ ਵਿੱਚ ਅਧਰੰਗ ਹੋਇਆ ਸੀਗਾ। ਇਹ ਵਾਲਾ ਪਾਸਾ ਸਾਰਾ ਖੜ ਗਿਆ ਸੀਗਾ। ਸਵੇਰੇ ਸੁੱਤੇ ਉੱਠੇ 4 ਕੁ ਵਜੇ, ਹਨਾ, ਜਦੋਂ ਉੱਠਣ ਲੱਗੇ ਨਾ, ਨਾਲ ਦੀ ਨਾਲ ਡਿੱਗ ਗਏ, ਸਾਡੀ ਅੱਖ ਖੁੱਲ ਗਈ, ਹਨਾ। ਸਗੋਂ ਅਸੀਂ ਇੱਦਾਂ ਜੱਫੀ 'ਚ ਪਾ ਕੇ ਲਿਆ, ਹਨਾ, ਵੀ ਕੀ ਹੋ ਗਿਆ। ਕਹਿੰਦੇ ਮੇਰੇ ਆਹ ਪਾਸੇ ਵੀ ਮੈਨੂੰ ਕੁਛ ਨਹੀਂ ਪਤਾ ਲੱਗ ਰਿਹਾ। ਚਲੋ ਇੰਨਾ ਸੀਗਾ ਵੀ ਬੋਲ ਰਹੇ ਸੀਗੇ, ਹਨਾ। ਫਿਰ ਅਸੀਂ ਨਾਲ ਦੀ ਨਾਲ ਹੋਸਪਿਟਲ 'ਚ ਲੈ ਕੇ ਗਏ। ਪਟਿਆਲੇ ਨਾ ਬੱਬਰ ਡਾਕਟਰ ਹੈ, ਉੱਥੇ ਲੈ ਕੇ ਗਏ ਸੀਗੇ ਅਸੀਂ ਉਦੋਂ 2012 ਦੇ ਵਿੱਚ। ਤੇ ਡਾਕਟਰ ਕਹਿੰਦਾ ਵੀ ਤੁਹਾਨੂੰ 15 ਦਿਨਾਂ ਦੇ ਵਿੱਚ ਠੀਕ ਕਰ ਦੂੰਗਾ। ਪਰ ਡਾਕਟਰ ਇੰਨਾ ਵਧੀਆ ਸੀਗਾ ਨਾ, ਡਾਕਟਰ ਨੇ 15 ਦਿਨਾਂ ਦੇ ਵਿੱਚ ਵਿੱਚ ਮੇਰੇ ਪਾਪਾ ਨੂੰ ਐਨ ਠੀਕ ਕਰਤੇ ਸੀਗਾ ਵੀ ਜਿਹੜੀ ਮੇਰਾ ਵਿਆਹ ਸੀਗਾ ਜਿਸ ਦਿਨ, ਹਨਾ, ਮੇਰੇ ਪਾਪਾ ਐਨ ਖੜੇ ਸੀਗੇ ਆਪਣੇ ਪੈਰਾਂ ਤੇ, ਹਨਾ, ਨਹੀਂ ਤਾਂ ਜਿਵੇਂ ਬਹੁਤ ਜ਼ਿਆਦਾ ਉਹ ਹੋਇਆ ਹੋਇਆ ਸੀਗਾ। ਤੇ ਆਪਣੇ ਪੈਰਾਂ ਤੇ ਖੜੇ ਸੀਗੇ, ਸਾਰਾ ਕੰਮ ਕੀਤਾ, ਹਨਾ, ਮਤਲਬ ਕਿ ਚਲੋ ਮਿਲਨੀਆਂ ਵਗੈਰਾ ਕੀਤੀਆਂ, ਮੇਰਾ ਪੱਲਾ ਫੜਾਇਆ, ਸਾਰਾ ਕੁਛ ਕੀਤਾ, ਹਨਾ। ਇੱਕ ਵਾਰ ਤਾਂ ਇੱਦਾਂ ਹੋ ਗਿਆ ਸੀਗਾ, ਪਤਾ ਨਹੀਂ ਕੀ ਵੀ ਦੁਨੀਆ ਹੀ ਉੱਜੜ ਗਈ ਸਾਡੀ ਤਾਂ, ਹਨਾ, ਜਦੋਂ ਪਾਪਾ ਨੂੰ ਐਵੇਂ ਸਵੇਰੇ ਸਵੇਰੇ ਉਹ ਹੋ ਗਿਆ। ਕਿੱਥੇ ਤਾਂ ਪਿਓ ਨੇ ਸਾਰੀਆਂ ਤਿਆਰੀਆਂ ਕਰਨੀਆਂ ਹੁੰਦੀਆਂ ਨੇ, ਹਨਾ।
ਪਿਓ ਨਾਲ ਜਾਂਦਾ ਹੈ ਨਾ ਤਿਆਰੀਆਂ ਕਰਨ, ਕਿੱਥੇ ਮੇਰੇ ਪਾਪਾ ਵਿਚਾਰੇ ਘਰੇ ਹੈ ਨਾ। ਫਿਰ ਮੰਮੀ ਤੇ ਜਤਿੰਦਰ ਨੇ ਤਿਆਰੀਆਂ ਕੀਤੀਆਂ ਸਾਰੀਆਂ ਮੇਰੇ ਵਿਆਹ ਦੀਆਂ ਹੈ ਨਾ, ਅਲਮਾਰੀਆਂ ਵਗੈਰਾ, ਪੇਟੀ ਹੈ ਨਾ, ਜੋ ਵੀ। ਚਲੋ ਫਿਰ ਨਾ ਮਤਲਬ ਕਿ ਮੇਰੇ ਪਾਪਾ ਆਪਣਾ ਡੰਡਾ ਲੈ ਕੇ ਤੁਰਨ ਲੱਗ ਗਏ ਸੀਗੇ। ਥੋੜ੍ਹੀ ਜਿਹੀ ਕੁ ਤਿਆਰੀ ਚਲੋ ਅਸੀਂ ਇੱਦਾਂ ਕੀਤੀ ਹੈ ਨਾ, ਪਰ ਫਿਰ ਵੀ ਹੈ ਨਾ ਹੁੰਦਾ ਤਾਂ ਹੈ ਹੀ ਹੈ ਵੀ ਕਿੱਥੇ। ਚਲੋ ਰੱਬ ਨੇ ਸੁੱਖ ਦੇ ਦਿਨ ਲਿਆਂਦੇ ਸੀਗੇ ਹੈ ਨਾ। ਚਲੋ ਹੈ ਤਾਂ ਦਿਨ ਸੁੱਖ ਦੇ ਹੀ ਹੈ, ਮਤਲਬ ਕਿ ਹੁਣ ਫੇਰ ਹੈ ਨਾ ਇੱਦਾਂ ਹੋ ਗਏ ਸੀਗੇ, ਦੇਖ ਲਓ। ਮਤਲਬ ਕਿ ਬਹੁਤ ਜ਼ਿਆਦਾ ਔਕੜ ਆਈ ਹੈ ਮੇਰੇ ਪਾਪਾ ਦੇ, ਬਹੁਤ ਜ਼ਿਆਦਾ। ਜ਼ਿੰਦਗੀ 'ਚ ਬਹੁਤ ਜ਼ਿਆਦਾ ਸੰਘਰਸ਼ ਕਰਿਆ ਮੇਰੇ ਪਾਪਾ ਨੇ, ਨਹੀਂ ਕਿਸੇ ਨੇ ਕੀਤਾ ਹੋਣਾ ਇੰਨਾ। ਜ਼ਿੰਦਗੀ 'ਚ ਸੰਘਰਸ਼ ਵੀ ਕੀਤਾ ਹੈ ਅਤੇ ਜਿਹੜੀਆਂ ਇੰਨੀਆਂ ਔਕੜਾਂ ਆਈਆਂ ਇਹ ਹੈ ਨਾ, ਤਕਲੀਫਾਂ ਆਈਆਂ ਉਹ ਹੈ ਨਾ। ਪਹਿਲਾਂ ਲੱਤ ਖਰਾਬ ਹੋ ਗਈ ਸੀਗੀ, ਉਦੋਂ ਮੈਂ ਪਲੱਸ 2 ਦੇ ਪੇਪਰ ਦੇ ਲਏ ਸੀਗੇ। ਜਦੋਂ ਲੱਤ ਖਰਾਬ ਹੋਈ ਸੀ, ਪਤਾ ਨਹੀਂ ਦੇ, ਹਾਂ ਦੇ ਲਏ ਸੀਗੇ, ਪਲੱਸ 2 ਦੇ ਪੇਪਰ ਮੇਰੇ ਦਏ ਹੋਏ ਸੀਗੇ। ਉਦੋਂ ਲੱਤ ਖਰਾਬ ਹੋ ਗਈ ਸੀਗੀ, ਲੱਤ ਵੱਢਣ ਤੱਕ ਦੀ ਨੌਬਤ ਆ ਗਈ ਸੀਗੀ। ਚਲੋ ਵਾਹਿਗੁਰੂ ਨੇ ਬਖਸ਼ ਤੇ ਹੈ ਨਾ, ਉਹ ਵੀ ਠੀਕ ਹੋ ਗਿਆ ਸਾਰਾ ਕੁਛ। ਉਦੋਂ ਵੀ ਮੇਰੇ ਮੰਮੀ ਤੇ ਪਾਪਾ ਨੇ 3-4 ਮਹੀਨੇ ਹੋਸਪਿਟਲ 'ਚ ਲਾਏ ਸੀਗੇ ਨਾ। ਤੁਸੀਂ ਲਾ ਲਓ ਵੀ ਪਲੱਸ 2 ਦੇ ਪੇਪਰ ਕਰਕੇ ਕਿੱਡਾ ਕੁ ਹੁੰਦਾ ਹੈ ਬੱਚਾ ਹੈ ਨਾ। ਹਜੇ ਤਾਂ ਮੈਨੂੰ ਮਤਲਬ ਕਿ ਹੁਣ ਤਾਂ ਮੈਂ ਫੇਰ ਵੀ ਜਿਵੇਂ ਹੈ ਨਾ ਬਾਹਰ ਇਕੱਲੀ ਤੁਰੀ ਫਿਰਦੀ ਹਾਂ, ਉਦੋਂ ਤਾਂ ਕਿਤੇ ਜਿਵੇਂ ਸਾਡੇ ਪਿੰਡ ਤੋਂ ਸੀਲ ਹੈ ਹੈ ਨਾ, ਸੀਲ ਕਿੰਨੀ ਕੁ ਦੂਰ ਹੈ ਤੁਸੀਂ ਦੇਖਿਆ ਹੈ, ਸੀਲ ਨੂੰ ਆਪਾਂ ਲੰਘ ਕੇ ਜਾਂਦੇ ਹਾਂ, ਉੱਥੇ ਤੱਕ ਨਹੀਂ ਮੈਂ ਜਾ ਸਕਦੀ ਸੀਗੀ ਇਕੱਲੀ, ਮਤਲਬ ਕਿ ਸ਼ੈੱਡ ਤੱਕ ਨਹੀਂ ਜਾ ਸਕਦੀ ਸੀਗੀ ਇਕੱਲੀ, ਇੰਨਾ ਡਰ ਲੱਗਦਾ ਸੀਗਾ ਮੈਨੂੰ। ਅਤੇ ਅੱਜ ਮਤਲਬ ਕਿ ਇੰਨੀ ਜ਼ਿਆਦਾ ਦਲੇਰੀ ਆ ਗਈ, ਮੈਨੂੰ ਇਕੱਲੀ ਨੂੰ ਕਿਤੇ ਮਰਜ਼ੀ ਭੇਜ ਦਿਓ, ਹੁਣ ਮੈਨੂੰ ਬਿਲਕੁਲ ਡਰ ਨਹੀਂ ਲੱਗਦਾ ਹੈਗਾ। ਅਤੇ ਹੁਣ ਹੈ ਨਾ ਬਾਂਹ ਏ ਜਿਹੜੀ ਬਹੁਤ ਜ਼ਿਆਦਾ ਠੀਕ ਹੈ। ਬੁੰਗਾ ਟਿੱਬੀ ਤੋਂ, ਮਤਲਬ ਕਿ ਆਪਾਂ ਗੁੰਗਾ ਟਿੱਬੀ ਕਹਿੰਦੇ, ਵੈਸੇ ਹੈ ਉਹ ਬੁੰਗਾ ਟਿੱਬੀ। ਮੈਨੂੰ ਇੱਕ ਕਮੈਂਟ ਵੀ ਆਇਆ ਸੀਗਾ, ਮਤਲਬ ਕਿ ਸਾਰੇ ਗੁੰਗਾ ਟਿੱਬੀ ਉਹ ਕਹਿੰਦੇ ਆ, ਬੁੰਗਾ ਟਿੱਬੀ ਹੈ ਕਿਤੇ ਪਹਾੜਾਂ ਦੇ ਵਿੱਚ ਹੈ। ਹੁਣ ਇੱਕ ਇੰਜੈਕਸ਼ਨ ਹੋਰ ਲਗਵਾਉਣ ਜਾਣਾ, ਹੋ ਸਕਦਾ ਮੈਂ ਵੀ ਨਾਲ ਜਾਵਾਂ। ਸਗੋਂ ਮੰਮੀ ਕਹਿ ਰਹੇ ਸੀਗੇ ਹੈ ਨਾ ਵੀ ਤੂੰ ਵੀ ਨਾਲ ਚੱਲੀ ਹੈ ਨਾ, ਦੇਖਦੀ ਹਾਂ ਹੁਣ। ਪਰ ਜਦੋਂ ਮੈਂ ਜਿਸ ਦਿਨ ਪਾਪਾ ਨੂੰ ਦੇਖਣ ਗਈ ਸੀਗੀ ਹੈ ਨਾ, ਇਹਨਾਂ ਨੇ ਨਾ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮੇਰੇ ਘਰਦਿਆਂ ਦਾ ਹਾਜ਼ਮਾ ਦੇਖ ਲਓ, ਕਿਉਂਕਿ ਮੇਰੇ ਘਰਦਿਆਂ ਨੂੰ ਪਤਾ ਵੀ ਜਦੋਂ ਮੈਨੂੰ ਪਤਾ ਲੱਗਦਾ ਨਾ ਫਿਰ ਮੈਨੂੰ ਕੁਛ ਨਹੀਂ ਪਤਾ ਲੱਗਦਾ, ਹਾਏ ਮੇਰੇ ਰੋਣਾ ਹੀ ਨਿਕਲ ਜਾਂਦਾ ਹੈ। ਇੱਕ ਵਾਰੀ ਇੱਦਾਂ ਹੀ ਨਾ, ਉਦੋਂ ਛੋਟਾ ਜਿਹਾ ਸੀਗਾ, ਪਾਪਾ ਦਾ ਅਤੇ ਮੰਮੀ ਦਾ ਐਕਸੀਡੈਂਟ ਹੋ ਗਿਆ ਹੈ ਨਾ। ਜਦੋਂ ਮੈਨੂੰ ਫੋਨ ਕੀਤਾ, ਹਾਏ ਮੈਂ ਤਾਂ ਕੂਕਾਂ ਮਾਰ ਮਾਰ ਰੋਵਾਂ, ਸਾਰੇ ਇਕੱਠੇ ਹੋ ਕੇ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਮੇਰੇ ਪਾਪਾ ਦਾ ਐਕਸੀਡੈਂਟ ਹੋ ਗਿਆ, ਮੈਨੂੰ ਲੈ ਚਲੋ ਬਸ। ਫਿਰ ਸਰਦਾਰ ਜੀ ਮੈਨੂੰ ਫਟਾਫਟ ਲੈ ਕੇ ਗਏ ਹੈ ਨਾ। ਫਿਰ ਮੰਮੀ ਨਾਲ ਨੇ ਇੱਕ ਦਿਨ ਪੂਰਾ ਲੰਘਾਤਾ। ਤੁਸੀਂ ਦੇਖ ਲਓ ਸਵੇਰੇ 5 ਵਜੇ ਦੇ ਹੋਏ ਹੋਏ ਹੈ ਨਾ। ਮੈਂ ਸਵੇਰੇ ਵੀ ਫੋਨ ਕੀਤਾ, ਕੁਛ ਨਹੀਂ ਪਤਾ ਲੱਗਿਆ ਮੈਨੂੰ, ਕੁਛ ਨਹੀਂ ਦੱਸਿਆ ਹੈਗਾ। ਸ਼ਾਮ ਨੂੰ 5 ਵਜੇ ਫੋਨ ਕੀਤਾ, ਮੈਂ ਝਾਂਜਰਾਂ ਧਵਾ ਕੇ ਲੈ ਕੇ ਆਈ ਸੀਗੀ। ਸਗੋਂ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੈਂ ਝਾਂਜਰਾਂ ਧਵਾ ਕੇ ਲਈ। ਮੰਮੀ ਕਹਿੰਦੀ ਕਿੱਥੇ ਹੈ? ਮੈਂ ਕਿਹਾ ਮੈਂ ਰਾਜਪੁਰੇ ਗੱਡੀ ਚਲਾ ਰਹੀ ਹਾਂ ਹੈ ਨਾ। ਮੈਂ ਕਿਹਾ ਤੁਸੀਂ ਕਿੱਥੇ ਘੁੰਮ ਰਹੇ ਹੈ? ਕਹਿੰਦੀ ਮੈਂ ਤਾਂ ਸੈਰ ਕਰਦੀ ਫਿਰ ਰਹੀ ਹਾਂ। ਮੈਂ ਕਿਹਾ ਠੀਕ ਹੈ। ਮਤਲਬ ਕਿ ਮੈਨੂੰ ਇੰਨਾ ਉਹ ਨਹੀਂ ਹੋਇਆ, ਮੈਂ ਸੈਰ ਕਰਦੀ ਫਿਰ ਰਹੀ, ਚਲੋ ਨਾ ਸ਼ਾਮ ਨੂੰ ਸੈਰ ਕਰਦੇ ਹੁੰਦੇ ਹਾਂ। ਮੈਂ ਕਿਹਾ ਚਲੋ ਲਾਗ ਨੇੜੇ ਕੁਛ ਹੋਣਾ। ਜਤਿੰਦਰ ਨੇ ਮਨਾ ਕਰਤਾ ਸੀ, ਕਹਿੰਦਾ ਅਮਨ ਨੂੰ ਨਹੀਂ ਕੁਛ ਵੀ ਦੱਸਣਾ, ਕਿ ਵੀ ਜੇ ਅਮਨ ਨੂੰ ਦੱਸਦੇ ਕਹਿੰਦੇ ਉਹਦੀ ਮੰਮੀ ਵੀ ਨਹੀਂ ਹੈਗੀ ਘਰੇ, ਵੀ ਤਾਂ ਰੋ ਰੋ ਮਰ ਜੂਗੀ, ਉਹਨੂੰ ਕੌਣ ਸਾਂਭੂਗਾ।
ਵੀ ਫਿਰ ਘਰੇ ਵੀ ਔਖਾ ਹੋ ਜਾਣਾ ਹਨਾ, ਕੰਮ ਕਰਦੇ, ਜੇ ਉਹ ਬਿਮਾਰ ਹੋ ਗਈ ਜਾਂ ਕੁਛ ਹੋ ਗਿਆ ਹਨਾ। ਤੇ ਦੂਜੇ ਦਿਨ ਵੀ ਨਾ ਮੈਨੂੰ ਸਵੇਰੇ 9:30 ਵਜੇ ਫੋਨ ਆਇਆ, ਸਗੋਂ ਮੈਂ ਨਾ ਉਦਮ ਨੂੰ ਤਿਆਰ ਕਰ ਰਹੀ ਸੀਗੀ। ਮੈਂ ਕਿਹਾ ਉਦਮ, ਪਤਾ ਨਹੀਂ ਕਿਹਦਾ ਫੋਨ ਆਇਆ। ਮੈਂ ਕਿਹਾ ਹੁਣ ਕਿਸੇ ਦਾ ਫੋਨ ਨਹੀਂ ਚੱਕਣਾ ਹੈਗਾ ਵੀ ਤੂੰ ਲੇਟ ਹੋ ਜਾਊਗਾ ਨਾ, ਵੀ ਜੇ ਮੈਂ ਫੋਨ ਚੱਕ ਲਿਆ ਕਿਸੇ ਦਾ ਵੀ। ਕਹਿੰਦਾ ਠੀਕ ਹੈ ਮੰਮਾ। ਮੈਂ ਕਿਹਾ ਹੁਣ ਨਹੀਂ ਮੈਂ ਫੋਨ ਚੱਕਦੀ ਕਿਸੇ ਦਾ ਵੀ। ਜਦੋਂ ਮੈਂ ਉਦਮ ਨੂੰ ਨਵਾ ਕੇ ਉਦਮ ਨੂੰ ਕੱਢਿਆ ਬਾਹਰ ਹਨਾ, ਨਾਲ ਦੀ ਨਾਲ ਬੈਲਾਂ ਵੱਜਣੀ ਸ਼ੁਰੂ ਹੋ ਗਈਆਂ। ਕਹਿੰਦਾ ਚੱਕਣਾ ਨਹੀਂ? ਮੈਂ ਕਿਹਾ ਨਹੀਂ, ਤੇਰੇ ਮਾਮੂ ਦਾ ਫੋਨ ਹੈ, ਵੀ ਹੁਣ ਤਾਂ ਚੱਕਣਾ ਹੈ ਹਨਾ, ਇੱਕ ਵਾਰ ਤਾਂ ਪੁੱਛਦੇ ਆ ਵੀ ਕਿਆ ਕਹਿੰਦਾ ਹੈ ਹਨਾ। ਉਸ ਤੋਂ ਬਾਅਦ ਚ ਜਦੋਂ ਮੈਨੂੰ ਜਤਿੰਦਰ ਨੇ ਦੱਸਿਆ ਹਨਾ, ਨਾ ਪਹਿਲਾਂ ਦੱਸਿਆ ਨਹੀਂ ਹੈਗਾ ਮੈਨੂੰ, ਕਹਿੰਦਾ ਕਿਆ ਕਰਦੀ ਹੈ? ਮੈਂ ਕਿਹਾ ਮੈਂ ਤਾਂ ਉਦਮ ਨੂੰ ਤਿਆਰ ਕਰ ਰਹੀ ਹਾਂ ਵੀ ਟਿਊਸ਼ਨ ਲੈ ਕੇ ਜਾਣਾ ਹੈ ਹਨਾ। ਸ਼ਨੀਵਾਰ ਸੀਗਾ ਪਤਾ ਨਹੀਂ ਉਸ ਦਿਨ, ਹਾਂ ਸ਼ੁੱਕਰਵਾਰ ਦੇ ਹੋਏ ਹੋਏ ਸੀਗੇ, ਸ਼ਨੀਵਾਰ ਸੀਗਾ। ਹੁਣ ਤੁਸੀਂ ਲਾ ਲਓ ਵੀ ਸ਼ੁੱਕਰਵਾਰ 25 ਦਾ ਸੀਗਾ ਜਾਂ 26 ਦਾ ਸੀਗਾ ਕੁਛ। ਤੇ ਕਹਿੰਦਾ ਰੋਟੀ ਰੂਟੀ ਖਾ ਲਈ? ਮੇਰੇ ਜਦੇ ਮੱਥਾ ਠਣਕ ਗਿਆ। ਮੈਂ ਕਿਹਾ ਤੂੰ ਗੱਲ ਦੱਸ ਕਿਆ ਹੋਈ ਹੈ? ਕਹਿੰਦਾ ਇਵੇਂ ਇਵੇਂ ਪਾਪਾ ਬਿਮਾਰ ਹੈ। ਮੇਰੇ ਇੱਕਦਮ ਅੰਦਰੋਂ ਜਿਵੇਂ ਤਰਾਹ ਨਿਕਲਿਆ ਹਨਾ। ਮੈਂ ਕਿਹਾ ਵੀ ਕਿਆ ਹੋ ਗਿਆ? ਕਹਿੰਦਾ ਵੀ ਹੁਣ ਤਾਂ ਠੀਕ ਹੈ, ਘਾਬਰਨ ਵਾਲੀ ਕੋਈ ਗੱਲ ਨਹੀਂ ਹੈਗੀ, ਵੀ ਹੁਣ ਤਾਂ ਅਸੀਂ ਇੰਜੈਕਸ਼ਨ ਲਗਵਾਉਣ ਜਾ ਰਹੇ ਹਾਂ ਵੀ ਗੁੰਗਾ ਟਿੱਬੀ ਹੈ ਨਾ। ਬੁੰਗਾ ਟਿੱਬੀ ਮੇਰੇ ਮੂੰਹ ਚੋਂ ਨਿਕਲਦਾ ਨਹੀਂ, ਗੁੰਗਾ ਟਿੱਬੀ ਨਿਕਲਦਾ ਹੈ, ਬੁੰਗਾ ਟਿੱਬੀ ਹੈ ਨਾ। ਵੀ ਐਵੇਂ ਐਵੇਂ ਬਾਂਹ ਖੜ ਗਈ ਦੀ ਵੀ ਕੱਲ੍ਹ ਦੀ ਹੋਈ ਹੋਈ ਹੈ। ਪਹਿਲਾਂ ਤਾਂ ਮੈਂ ਬੋਲੀ, ਮੈਂ ਕਿਹਾ ਅੱਛਾ, ਹੁਣ ਮੈਨੂੰ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ। ਕਹਿੰਦਾ ਤਾਂ ਨਹੀਂ ਤੈਨੂੰ ਦੱਸਿਆ ਵੀ ਤੂੰ ਫਿਰ ਰੋਣ ਲੱਗ ਜੂਗੀ, ਪਹਿਲਾਂ ਵੀ ਅਸੀਂ ਪਾਪੇ ਨੂੰ ਸਾਂਭੂਗੇ ਜਾਂ ਤੈਨੂੰ ਸਾਂਭੂਗੇ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੈਂ ਵੀਡੀਓ ਕਾਲ ਕਰੀ ਹੈ ਨਾ, ਵੀਡੀਓ ਕਾਲ ਕਰਕੇ ਦੇਖਿਆ, ਫਿਰ ਪਾਪਾ ਮੇਰੇ ਮਤਲਬ ਕਿ ਐਨ ਬੋਲ ਰਹੇ ਸੀਗੇ, ਕਹਿੰਦੇ ਬਸ ਵੀ ਆਹ ਬਾਂਹ ਜਿਹੜੀ ਆ ਨਹੀਂ ਚੱਲ ਰਹੀ ਹੈ ਨਾ। ਚਲੋ ਉਸ ਤੋਂ ਬਾਅਦ 'ਚ ਨਾ ਇੰਜੈਕਸ਼ਨ ਲਵਾਉਣ ਚਲੇ ਗਈ। ਮੈਂ ਕਿਹਾ ਚਲ ਮੈਂ ਸ਼ਾਮ ਨੂੰ ਹੀ ਆ ਜਾਊਂ। ਫਿਰ ਮੈਂ ਉਸੇ ਦਿਨ ਸ਼ਾਮ ਨੂੰ ਚਲੀ ਗਈ ਸੀਗੀ, ਸ਼ਨੀਵਾਰ ਨੂੰ ਹੀ ਸ਼ਾਮ ਨੂੰ ਜਾ ਕੇ ਹੈ ਨਾ। ਹਾਂ ਸ਼ਨੀਵਾਰ ਸੀਗਾ, ਸ਼ੁੱਕਰਵਾਰ ਦੇ ਹੋਏ ਸੀਗੇ। ਸ਼ਨੀਵਾਰ ਨੂੰ ਸ਼ਾਮ ਨੂੰ ਜਾ ਕੇ ਅਸੀਂ ਐਤਵਾਰ ਨੂੰ ਸਵੇਰੇ ਆ ਗਏ ਸੀਗੇ। ਐਤਵਾਰ ਨੂੰ ਸਵੇਰੇ ਆ ਕੇ ਹੈ ਨਾ, ਫੇਰ ਮੈਂ ਕਿਹਾ ਉਦਮ ਨੂੰ ਨਾ, ਉਦਮ ਨੂੰ ਕਹਿੰਦੀ ਪਾਪਾ ਨੂੰ ਜਾ ਕੇ ਦੇਖਿਆ ਹਨਾ, ਬਾਂਹ ਬਿਲਕੁਲ ਨਾ, ਬਾਂਹ ਐਂ ਕਰੋ ਐਂ ਗਿਰ ਜਾਂਦੀ ਸੀਗੀ, ਐਂ ਕਰੋ ਐਂ ਗਿਰ ਜਾਂਦੀ, ਮਤਲਬ ਕਿ ਬਿਲਕੁਲ ਬਾਂਹ ਦੇ ਵਿੱਚ ਐਂ ਬਾਂਹ ਲਮਕ ਗਈ ਸੀਗੀ ਹਨਾ। ਮਾਲਸ਼ ਨਾ ਕਰੀਆਂ ਹਨਾ, ਚਲੋ ਮੈਂ ਵੀ ਜਾ ਕੇ ਮਾਲਸ਼ ਕਰੀ ਹਨਾ। ਮਤਲਬ ਕਿ ਫੇਰ ਨਾ ਮੇਰੇ ਹੱਥ ਦੇ ਐਦਾਂ ਵਜਨ ਦੇਣ ਲੱਗ ਗਈ ਸੀਗੀ, ਐਦਾਂ ਰਾਤ ਨੂੰ, ਮਤਲਬ ਕਿ ਰਾਤ ਨੂੰ, ਹਾਂ ਰਾਤ ਨੂੰ ਦੇਣ ਲੱਗ ਗਈ ਸੀਗੀ ਐਦਾਂ ਵਜਨ ਹਨਾ। ਸਵੇਰੇ ਹੋਰ ਜ਼ਿਆਦਾ ਹਨਾ, ਜਦੋਂ ਮੈਂ ਆਉਣਾ ਸੀਗਾ ਸਵੇਰੇ, ਮਤਲਬ ਕਿ ਐਂ ਬਹੁਤ ਜ਼ੋਰ ਲਾ ਕੇ ਐਂ ਬਾਂਹ ਚੱਕਦੇ ਸੀਗੇ। ਜਦੋਂ ਮੈਂ ਆ ਗਈ, ਮੈਂ ਸ਼ਾਮ ਨੂੰ ਹੀ ਫੋਨ ਕਰਨਾ, ਫਿਰ ਐਂ ਚੱਕ ਹੋ ਗਈ, ਫਿਰ ਐਂ ਚੱਕ ਕੇ ਇੱਥੇ ਨੂੰ ਰੱਖ ਲੈਣੀ ਕਦੇ ਹਨਾ। ਫਿਰ ਹੌਲਾ ਹੌਲਾ ਐਂ ਹੱਲਣ ਲੱਗ ਗਈ, ਫਿਰ ਇਹ ਉਂਗਲੀਆਂ ਹੱਲਣ ਲੱਗ ਗਈਆਂ, ਮਤਲਬ ਕਿ ਚੂੰਡੀ ਵੱਢਣੀ ਸ਼ੁਰੂ ਹੋ ਗਈ। ਅਸੀਂ ਕਾਕਾ ਜਿਹਾ ਲਿਆਂਦਾ ਹੋਇਆ ਇੱਕ ਛੋਟਾ ਜਿਹਾ ਗੁੱਡਾ, ਉਹ ਚੱਕਣ ਲੱਗ ਗਏ ਹਨਾ। ਮਤਲਬ ਕਿ ਹੁਣ ਸਾਰਾ ਹੱਥ ਤਕਰੀਬਨ ਚੱਲ ਗਿਆ, ਜਿਵੇਂ 100 ਚੋਂ 20% ਰਹਿ ਗਏ। ਜਦੋਂ ਦੂਜਾ ਇੰਜੈਕਸ਼ਨ ਲਗਵਾਇਆ ਨਾ, ਉਹਦੇ ਨਾਲ ਹੋਰ ਵੀ ਜ਼ਿਆਦਾ ਫਰਕ ਪੈ ਗਿਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਮੇਰੇ ਪਾਪਾ ਠੀਕ ਨੇ ਹਨਾ, ਬਹੁਤ ਜ਼ਿਆਦਾ। ਬਾਕੀ ਜ਼ਿੰਦਗੀ 'ਚ ਹਨਾ ਦੁੱਖ ਤਕਲੀਫਾਂ ਤਾਂ ਆਉਂਦੀਆਂ ਨੇ, ਪਰ ਦੁੱਖ ਤਕਲੀਫ ਆਉਣ ਤਾਂ ਸਹੀ, ਪਰ ਸੁੱਖ ਦੇ ਆਉਣ ਹਨਾ, ਵੀ ਬੰਦੇ ਨੂੰ ਤਕਲੀਫ ਆ ਕੇ ਠੀਕ ਹੋ ਜਾਵੇ ਹਨਾ। ਉਦੋਂ ਦਾ ਮੇਰੇ ਪਾਪਾ ਵੀ ਹਨਾ ਮਨ ਭਰੇ ਆਏ ਸੀਗੇ, ਮੇਰਾ ਵੀ ਮਨ ਬਹੁਤ ਜ਼ਿਆਦਾ ਹੋ ਗਿਆ ਸੀਗਾ ਇੱਕਦਮ।
ਹੁੰਦਾ ਹੈ ਹਨਾ ਮਾਂ ਪਿਓ ਦਾ ਹਨਾ, ਮਤਲਬ ਕਿ ਜਿਹੜੇ ਮਾਂ ਪਿਓ ਨਾ ਕਿਤੇ ਮਿਲਦੇ ਨਹੀਂ ਹੈਗੇ, ਮੁੱਲ ਨਹੀਂ ਵਿਕਦੇ ਹੈਗੇ ਇਹ ਦੁਕਾਨਾਂ 'ਤੇ ਹਨਾ, ਜਾਂ ਕਿਤੋਂ ਵੀ, ਵੀ ਆਪਾਂ ਇਹਨਾਂ ਨੂੰ ਖਰੀਦ ਲਈਏ ਕਿਤੋਂ ਹਨਾ। ਤੁਸੀਂ ਵੀ ਆਪਣੇ ਮਾਂ ਪਿਓ ਨੂੰ ਸੰਭਾਲ ਕੇ ਰੱਖਿਆ ਕਰੋ, ਕਿਉਂਕਿ ਮਾਂ ਪਿਓ ਹੁੰਦੇ ਨੇ ਜਿਹੜੀ ਆਪਣੀ ਸਾਰੀ ਉਮਰ ਦਾ ਗਹਿਣਾ ਹੁੰਦੇ ਨੇ। ਜਿਨ੍ਹਾਂ ਦੇ ਨਹੀਂ ਹੁੰਦੇ ਮਾਂ ਪਿਓ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਵਿਚਾਰਿਆਂ ਦਾ ਕੀ ਹਾਲ ਹੁੰਦਾ ਹੈ। ਬਸ ਮੈਂ ਤੁਹਾਨੂੰ ਇਹੀ ਦੱਸਣਾ ਸੀਗਾ, ਕਿਉਂਕਿ ਬਾਕੀ ਜਤਿੰਦਰ ਨੂੰ ਸਾਰੀ ਸਟੋਰੀ ਦਾ ਪਤਾ ਹੈ ਨਾ ਵੀ ਕਿਵੇਂ ਕੀ ਕੀ ਹੋਇਆ। ਜਤਿੰਦਰ, ਮੈਂ ਕਿਹਾ ਸੀਗਾ ਜਤਿੰਦਰ ਨੂੰ ਨਾ ਵੀ ਤੂੰ ਉਹ ਕਰਦੀ ਹੈ ਨਾ, ਵੀ ਚਲੋ ਜਿੰਨਾ ਕੁ ਮੈਨੂੰ ਪਤਾ ਸੀਗਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਹਨਾ।